Channel Punjab Aala Podcast ਤੇ ਮੈਂ ਕੁਲਵਿੰਦਰ ਔਲਖ ਫਿਰ ਤੋਂ ਹਾਜ਼ਰ ਹਾਂ। ਇੱਕ ਹੋਰ ਅਹਿਮ ਜਾਣਕਾਰੀ ਜਿਹੜੀ ਸਿਰਫ ਤੁਹਾਨੂੰ ਅਸੀਂ 3-4 ਮਿੰਟਾਂ ਦੇ ਵਿੱਚ ਹੀ ਕੋਸ਼ਿਸ਼ ਕਰਾਂਗੇ ਵੀ ਦੱਸ ਦਈਏ। ਇਸ ਵੇਲੇ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਰੁਝਾਨ ਹੈ ਜਿਹੜਾ ਉਹ ਗੰਨੇ ਵਣੀ ਆਇਆ। ਬੇਸ਼ੱਕ ਗੰਨੇ ਨੂੰ ਲੈ ਕੇ ਭਾਵੇਂ ਬਹੁਤ ਸਾਰੀਆਂ ਸਮੱਸਿਆਵਾਂ ਹੋਣ, ਪਰ ਸਾਡੇ ਕਿਸਾਨ ਭਰਾਵਾਂ ਨੇ ਹੀਲਾ ਕੀਤਾ ਵੀ ਉਹ ਗੰਨਾ ਆਪ ਬੀਜਦੇ ਆ ਤੇ ਆਪ ਹੀ ਉਹਦਾ ਪ੍ਰੋਸੈਸ ਕਰਕੇ ਉਹਦੇ ਤੋਂ ਕਮਾਈ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਗੰਨਾ ਬੀਜਣ ਦਾ ਸਮਾਂ ਵੀ ਚੱਲ ਰਿਹਾ। ਬਹੁਤ ਸਾਰੇ ਕਿਸਾਨ ਭਰਾਵਾਂ ਨੇ ਅਗੇਤਾ ਗੰਨਾ ਜਿਹੜਾ ਉਹ ਬੀਜ ਵੀ ਲਿਆ ਹੋਊਗਾ, ਪਰ ਜੇਕਰ ਕੋਈ ਕਿਸਾਨ ਭਰਾ ਗੰਨੇ ਦੀ ਬਿਜਾਈ ਤੋਂ ਹਾਲੇ ਰਹਿੰਦਾ ਤੇ ਬਿਜਾਈ ਕਰਨੀ ਹੈ, ਬਾਈ ਜੀ ਸਾਡੇ ਨਾਲ ਨੇ ਫਾਜ਼ਿਲਕਾ ਤੋਂ ਕਿਸਾਨ ਮਲਕੀਤ ਸਿੰਘ, ਇਹ ਸਾਨੂੰ ਜਾਣਕਾਰੀ ਦੇਣਗੇ ਵੀ ਤੁਸੀਂ ਜੇ ਗੰਨਾ ਬੀਜਣਾ ਹੈ, ਗੰਨੇ ਦਾ ਬੀਜ ਆ ਉਹਨੂੰ ਸੋਧਣਾ ਕਿਵੇਂ ਹੈ। ਜੇ ਅਸੀਂ ਸੋਧਣ ਵੇਲੇ ਆ 4-5 ਗੱਲਾਂ ਦਾ ਹੀ ਧਿਆਨ ਰੱਖ ਲਈਏ ਤਾਂ ਫੇਰ ਤੁਹਾਡਾ ਗੰਨਾ ਚੰਗਾ ਝਾੜ ਦੇਊਗਾ, ਚੰਗਾ ਵਧੀਆ ਮੁਨਾਫਾ ਤੁਸੀਂ ਉਸ ਪਾਸੋਂ ਲੈ ਸਕੋਗੇ। ਤਾਂ ਬਾਈ ਜੀ ਇਹ ਜਾਣਕਾਰੀ ਆਪ ਸਾਡੇ ਕਿਸਾਨ ਭਰਾਵਾਂ ਨੂੰ ਦੱਸੀਏ, ਕਿਉਂਕਿ ਕਾਫੀ ਲੰਮਾ ਤਜਰਬਾ ਤੁਹਾਡਾ ਗੰਨੇ ਦੀ ਬਿਜਾਈ ਦੇ ਵਿੱਚ, ਗੰਨੇ ਦੀਆਂ ਕਿਸਮਾਂ ਨੂੰ ਲੈ ਕੇ ਆਪਾਂ ਤੁਹਾਡੇ ਨਾਲ ਪਹਿਲਾਂ ਗੱਲਬਾਤ ਕਰ ਚੁੱਕੇ ਹਾਂ, ਅਸੀਂ ਦੱਸ ਚੁੱਕੇ ਹਾਂ ਵੀ ਕਿਹੜੀ ਕਿਸਮ ਕਿੰਨਾ ਝਾੜ ਦਿੰਦੀ ਹੈ। ਤਾਂ ਜਿਵੇਂ ਅੱਜ ਤੁਸੀਂ ਗੰਨਾ ਲਾਉਣਾ ਹੈ, ਬਿਜਾਈ ਕਰਨੀ ਹੈ, ਤਾਂ ਬਾਈ ਜੀ ਬੀਜ ਗੰਨੇ ਦੇ ਨੂੰ ਸੋਧਣਾ ਪਹਿਲਾਂ ਆਪਾਂ ਸੋਧਣਾ ਕਿਵੇਂ ਹੈ, ਇਹ ਸਾਡੇ ਕਿਸਾਨ ਭਰਾਵਾਂ ਨੂੰ ਦੱਸੋ। ਪਹਿਲਾਂ ਮੈਂ ਤੁਹਾਡਾ ਸਵਾਗਤ ਕਰਦਾ।
ਔਲਖ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਤੱਕ ਵੀ ਆ ਕੇ ਪਹੁੰਚ ਕੀਤੀ ਤੇ ਜਿਹੜੀ ਇਹ ਜਾਣਕਾਰੀ ਕਿਸਾਨਾਂ ਤੱਕ ਜਿਹੜੀ ਪਹੁੰਚਾਉਣ ਦੀ ਤੁਸੀਂ ਕੋਸ਼ਿਸ਼ ਕੀਤੀ ਹੈ, ਤਾਂ ਇੱਕ ਬਹੁਤ ਹੀ ਇਹ ਸਲਾਹੁਣਯੋਗ ਤੁਹਾਡਾ ਇਹ ਕਦਮ ਹੈ। ਤਾਂ ਸਭ ਤੋਂ ਪਹਿਲਾਂ ਕਿਸਾਨ ਵੀਰੋ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਿਸਾਨ ਵੀਰੋ, ਇੱਥੇ ਜਦੋਂ ਗੰਨੇ ਦੇ ਵਿੱਚ ਅਸੀਂ ਦੀ ਬਿਜਾਈ ਦੀ ਗੱਲ ਕਰਦੇ ਹਾਂ ਤਾਂ ਬੀਜ ਨੂੰ ਸੋਧਣਾ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਤਾਂ ਇਹਦੇ ਵਿੱਚ ਕੀ ਹੈ, ਜਿਸ ਤਰ੍ਹਾਂ ਜਿਹੜਾ ਬੀਜ ਹੈ ਨਾ ਜੀ, ਬੀਜ ਤੇ ਹੀ ਸਾਰੀ ganne ki kheti ਦਾ ਜਿਹੜਾ ਝਾੜ ਹੈ ਵੱਧ ਜਾਂ ਘੱਟਦਾ ਉਹ ਵੀ ਉਹਦੇ ਤੇ ਨਿਰਭਰ ਕਰਦਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ ਵੀ ਗੰਨੇ ਨੂੰ ਬੀਜਣ ਦੀ ਅਲੱਗ-ਅਲੱਗ ਵਿਧੀਆਂ ਨੇ। ਕਈ ਕਿਸਾਨ ਕੀ ਹੈ 3 ਤੋਂ 4 ਅੱਖਾਂ ਵਾਲਾ ਬੀਜ ਲਾਉਂਦੇ ਆ, ਕਈ ਜਿਹੜੇ ਹੈ ਉਹ 2 ਅੱਖਾਂ ਵਾਲਾ ਲਾਉਂਦੇ ਆ, ਜਾਂ ਸਿੰਗਲ ਅੱਖ ਵਾਲਾ ਜਿਹਨੂੰ ਅਸੀਂ ਵਾਲਾ ਲਾਉਂਦੇ ਆ। ਤੇ ਇੱਥੇ ਆਪਾਂ 2 ਅੱਖਾਂ ਵਾਲਾ ਜਿਹੜਾ ਗੰਨਾ ਹੈਗਾ ਉਹ ਆਪਾਂ ਜਿਹੜਾ ਲਾ ਰਹੇ ਹਾਂ। ਤੇ ਇਹਦੇ ਵਿੱਚ ਕੀ ਹੈ, ਸਿੰਗਲ ਬੱਡ ਜਿਹੜਾ ਗੰਨਾ ਹੈ ਉਹ ਤੁਸੀਂ ਲਾ ਸਕਦੇ ਹੋ ਆਪਣੇ ਸਤੰਬਰ ਤੋਂ ਲੈ ਕੇ ਤੁਹਾਡਾ ਵੱਧ ਤੋਂ ਵੱਧ ਫਰਵਰੀ ਤੱਕ, ਠੀਕ ਹੈ, ਕਿਉਂਕਿ ਉਸ ਸਮੇਂ ਮੌਸਮ ਠੰਡਾ ਹੁੰਦਾ ਤੇ ਮਰਨ ਦੀ ਸੰਭਾਵਨਾ ਨਹੀਂ ਹੁੰਦੀ। ਡਬਲ ਬੱਡ ਦੇ ਵਿੱਚ ਕੀ ਹੈ, ਇਹਦੇ 'ਚ ਸਾਡਾ ਬੀਜ ਦੇ ਮਰਨ ਦੀ ਸੰਭਾਵਨਾ ਜਿਹੜੀ ਹੈ ਉਹ ਥੋੜ੍ਹੀ ਜਿਹੀ ਘੱਟ ਜਾਂਦੀ ਹੈ। ਤਾਂ ਇਹਦੇ 'ਚ ਆਪਾਂ 2 ਅੱਖਾਂ ਵਾਲਾ ਗੰਨਾ ਲਿਆ, ਤੁਸੀਂ ਇਹ ਵੇਖ ਸਕਦੇ ਹੋ। ਤਾਂ 2 ਅੱਖਾਂ ਵਾਲਾ ਗੰਨਾ ਲਿਆ ਤੇ ਇਹਨੂੰ ਆਪਾਂ ਬੀਜ ਨੂੰ ਸਭ ਤੋਂ ਪਹਿਲਾਂ ਸੋਧਣਾ ਹੈ ਜੀ, ਕਿਉਂਕਿ ਰੈੱਡ ਰੋਟ ਵਰਗੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਗੰਨੇ ਦਾ ਬੜੇ ਵੱਡੇ ਪੱਧਰ 'ਤੇ ਝਾੜ ਨੂੰ ਡੇਗ ਦਿੰਦੀਆਂ ਨੇ ਤੇ ਗੰਨੇ ਦੀ ਖੰਡ ਦੀ ਕੁਆਲਿਟੀ ਵੀ ਮਾੜੀ ਆਉਂਦੀ ਹੈ, ਗੰਨਾ ਗੁੜ ਦੇ ਕਾਬਲ ਵੀ ਨਹੀਂ ਰਹਿੰਦਾ। ਸੋ ਬੀਜ ਨੂੰ ਸੋਧਣਾ ਬਹੁਤ ਜ਼ਰੂਰੀ ਹੈ। ਪਰ ਹੁਣ ਇੱਥੇ ਗੱਲ ਕਰਦੇ ਹਾਂ ਬੀਜ ਨੂੰ ਸੋਧਣਾ ਕਿਹੜੀ ਕਿਹੜੀਆਂ ਦਵਾਈਆਂ ਦੇ ਨਾਲ ਹੈ। ਤਾਂ ਸਾਡੇ ਕੋਲ ਕੁਝ ਦਵਾਈਆਂ ਨੇ ਜਿਹਦੇ ਵਿੱਚ ਸਾਡੇ ਕੋਲ ਬਵਿਸਟਨ ਹੈ। ਬਵਿਸਟਨ ਨੂੰ ਅਸੀਂ ਕਾਰਬਨਡਿਜ਼ਮ ਵੀ ਕਹਿ ਦਿੰਦੇ ਹਾਂ, ਇਹਦਾ ਟੈਕਨੀਕਲ ਕਾਰਬਨਡਿਜ਼ਮ ਹੈ। ਤਾਂ ਅਸੀਂ 2 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਦੇ ਨਾਲ ਜਿਹੜਾ ਉਹ ਕਾਰਬਨਡਿਜ਼ਮ ਲੈਣਾ ਹੈ। ਤੇ ਉਹਦੇ ਵਿੱਚ ਅਸੀਂ ਕੀ ਕਰਨਾ, ਜਿਵੇਂ ਹੁਣ ਆਪਾਂ 100 ਲੀਟਰ ਦਾ ਪਾਣੀ ਲਿਆ, 100 ਲੀਟਰ ਪਾਣੀ ਦੇ ਵਿੱਚ ਆਪਾਂ ਅੱਧਾ ਕਿਲੋ ਯੂਰੀਆ ਪਾ ਲੈਣੀ ਹੈ, ਜਾਂ ਅੱਧਾ ਕਿਲੋ ਯੂਰੀਆ ਪਾ ਲੈਣੀ ਹੈ, ਜਾਂ ਅੱਧਾ ਕਿਲੋ ਕਲੀ ਨੂੰ ਅਸੀਂ ਪਾਣੀ ਵਿੱਚ ਘੋਲ ਲੈਣਾ। ਦੋਵਾਂ 'ਚ ਇੱਕ ਚੀਜ਼ ਲੈਣੀ ਹੈ। ਉਹਦਾ ਕਾਰਨ ਕੀ ਹੈ, ਯੂਰੀਆ ਜਾਂ ਕਲੀ ਦੇ ਨਾਲ ਪਾਣੀ ਪਤਲਾ ਹੋ ਜਾਂਦਾ ਅਤੇ ਜਦੋਂ ਅਸੀਂ ਗੁੱਲੀਆਂ ਦੇ ਵਿੱਚ ਗੰਨੇ ਦੀਆਂ ਡੁਬਾਉਂਦੇ ਹਾਂ ਤਾਂ ਜਿਹੜੀਆਂ ਉਹ ਪਾਣੀ ਹੈ ਉਹ ਬਿਲਕੁਲ ਅੰਦਰ ਤੱਕ ਜਾਂਦਾ ਅਤੇ ਦਵਾਈ ਵੀ ਅੰਦਰ ਤੱਕ ਚਲੀ ਜਾਂਦੀ ਹੈ ਅਤੇ ਗੰਨਾ ਦਾ ਬੀਜ ਜਿਹੜਾ ਵਧੀਆ ਢੰਗ ਨਾਲ ਟਰੀਟ ਹੋ ਜਾਂਦਾ। ਤਾਂ ਗੰਨੇ ਦੇ ਵਿੱਚ ਜਿਹੜੀ ਬੀਜ ਸੋਧਣ ਦੀ ਆਪਾਂ ਬਵਿਸਟਨ ਦੀ ਗੱਲ ਕਰ ਰਹੇ ਸੀ, ਬਵਿਸਟਨ ਤੋਂ ਇਲਾਵਾ ਅਸੀਂ ਟਿਲਟ ਵੀ ਵਰਤ ਸਕਦੇ ਹਾਂ 1 ਗ੍ਰਾਮ 1 ਲੀਟਰ ਪਾਣੀ ਦੀ, ਅਤੇ ਜਿਸ ਤਰ੍ਹਾਂ M45 ਦਵਾਈ ਆਉਂਦੀ ਹੈ ਉਹ ਅਸੀਂ 2.5 ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਵਰਤ ਸਕਦੇ ਹਾਂ। ਦਵਾਈਆਂ ਹੋਰ ਬਹੁਤ ਨੇ, ਪਰ ਬਵਿਸਟਨ ਜਿਹੜੀ ਹੈ ਇਹ ਦਵਾਈ ਸਭ ਤੋਂ ਵਧੀਆ ਹੈ। ਬਵਿਸਟਨ ਕਹਿ ਲਓ ਜਾਂ ਕਾਰਬਨਡਿਜ਼ਮ ਕਹਿ ਲਓ, ਤਾਂ ਇਹ ਦਵਾਈ ਬਹੁਤ ਵਧੀਆ ਗੰਨੇ ਨੂੰ ਸੋਧਣ ਦੇ ਲਈ।
ਜੀ, ਤਾਂ ਜਦੋਂ ਬਾਈ ਜੀ ਸੋਧਣਾ ਆਪਾਂ, ਜਿਵੇਂ ਤੁਸੀਂ ਆਹ ਡਰਮ ਰੱਖਿਆ ਹੋਇਆ ਤੇ ਇਹ ਘੋਲ ਤਿਆਰ ਕਰ ਲੈਣਾ, ਕਿੰਨਾ ਸਮਾਂ ਪਹਿਲਾਂ ਘੋਲ ਤਿਆਰ ਕਰਨਾ? ਜਿਵੇਂ ਆ ਆਪਾਂ ਅੱਖਾਂ ਵੱਢੀਆਂ ਹੋਈਆਂ, ਇੱਕ ਨਾ ਬਾਈ ਜੀ ਜਿਵੇਂ ਮੈਂ ਦੇਖਿਆ ਸੀਗਾ ਵੀ ਜਿਵੇਂ ਕਈ ਤਿਰਛੀਆਂ ਵੱਢੀਆਂ ਹੋਈਆਂ ਅੱਖਾਂ, ਜਿਵੇਂ ਇੱਥੋਂ ਆ ਬਿਲਕੁਲ ਜਿਵੇਂ ਨੇੜੇ ਵੱਢਿਆ ਹੋਇਆ, ਕੀ ਇਹ ਬਿਲਕੁਲ ਨੇੜੇ ਵੱਢਣਾ ਇੱਕ ਸਹੀ ਤਰੀਕਾ? ਮਤਲਬ ਇਹ ਉਹਨੂੰ ਵੱਢਣ ਦਾ ਤਰੀਕਾ ਜ਼ਰੂਰ ਮੇਰੇ ਕਿਸਾਨ ਭਰਾਵਾਂ ਨੂੰ ਦੱਸੋ।
ਆਹ ਤਰੀਕਾ ਗਲਤ ਹੈ, ਇਹ ਗਲਤ ਤਰੀਕੇ ਨਾਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਆਹ ਤਰੀਕਾ ਗਲਤ ਹੁੰਦਾ ਵੱਢਣ ਦਾ, ਆਹ ਤਰੀਕਾ ਬਿਲਕੁਲ ਸਹੀ ਹੈ। ਇਹਦੇ ਵਿੱਚ ਵੀ ਥੋੜ੍ਹੀ ਜਿਹੀ ਕਮੀ ਹੈ। ਅਸੀਂ ਗੰਨੇ ਨੂੰ ਹਮੇਸ਼ਾ ਤਿਰਛਾ ਵੱਢਣਾ, ਟੇਢਾ ਵੱਢਣਾ, ਉਹਦੇ ਨਾਲ ਕੀ ਗੰਨਾ ਪਾਟੇਗਾ ਨਹੀਂ। ਜਦੋਂ ਗੰਨਾ ਪਾਟੇਗਾ ਨਹੀਂ, ਉੱਥੋਂ ਫੰਗਸ ਜਿਹੜੀ ਹੈ ਉਹ ਨਹੀਂ ਹੋਵੇਗੀ। ਤਾਂ ਇਸ ਗੱਲ ਦਾ ਧਿਆਨ ਰੱਖਣਾ ਵੀ ਜਦੋਂ ਵੀ ਅਸੀਂ ਗੰਨੇ ਨੂੰ ਵੱਢਣਾ ਹੈ ਤਾਂ ਅਸੀਂ ਜਿਹੜੇ ਵੀ ਸੰਦ ਨਾਲ ਟੋਕੀ ਨਾਲ ਵੱਢ ਰਹੇ ਹਾਂ ਤਾਂ ਉਹਨੂੰ ਇਸ ਤਰ੍ਹਾਂ ਟੇਢਾ ਵੱਢੀਏ। ਇੱਕ ਤਾਂ ਸੌਖਾ ਵੱਢਿਆ ਜਾਂਦਾ ਅਤੇ ਦੂਜਾ ਜਿਹੜਾ ਉਹ ਗੰਨੇ ਦੇ ਵਿੱਚ ਕੋਈ ਬਿਮਾਰੀ ਨਹੀਂ ਲੱਗਦੀ। ਬਾਕੀ ਥੋੜ੍ਹੀ ਜਿਹੀ ਮਿਹਨਤ ਹੈ ਜੇ ਕਿਸਾਨ ਕਰ ਲੈਣ। ਆਪਾਂ ਤਾਂ ਜਿਸ ਤਰ੍ਹਾਂ ਹੁਣ ਇਹਨੂੰ ਕੀ ਹੈ ਵੀ ਨੈਨੋ DAP ਹੈ, ਤਾਂ ਨੈਨੋ DAP 5 gram ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ ਆਪਾਂ ਪਹਿਲਾਂ 20 ਮਿੰਟ ਗੁੱਲੀਆਂ ਉਹਦੇ 'ਚ ਡੁਬੋਉਂਦੇ ਹਾਂ। ਉਸ ਤੋਂ ਬਾਅਦ ਡੁਬਾਉਣ ਤੋਂ ਬਾਅਦ ਕੱਢ ਲੈਂਦੇ ਹਾਂ। ਕੱਢਣ ਤੋਂ ਬਾਅਦ ਆਪਾਂ ਜਿਹੜਾ ਬਵਿਸਟਨ ਦਾ ਘੋਲ ਤਿਆਰ ਕੀਤਾ ਫੰਗੀਸਾਈਡ ਵਾਲਾ, ਤਾਂ ਇਹਦੇ ਵਿੱਚ ਆਪਾਂ ਇਹਨੂੰ ਡੁਬੋ ਦਿੰਦੇ ਹਾਂ, ਲਗਭਗ 30 ਤੋਂ 40 ਮਿੰਟ ਰੱਖਦੇ ਹਾਂ ਅਤੇ ਰੱਖਣ ਤੋਂ ਬਾਅਦ ਗੁੱਲੀਆਂ ਬਾਹਰ ਕੱਢ ਲੈਂਦੇ ਹਾਂ ਅਤੇ ਕੱਢ ਕੇ ਆਪਾਂ ਖੇਤ ਵਿੱਚ ਜਿਹੜਾ ਖਾਲੀਆਂ 'ਚ ਲਾ ਦਿੰਦੇ ਹਾਂ। ਤੁਸੀਂ ਨੈਨੋ DAP ਨਾਲ ਨਹੀਂ ਵੀ ਸੋਧਣਾ ਤਾਂ ਕੋਈ ਚੱਕਰ ਨਹੀਂ, ਪਰ ਫੰਗੀਸਾਈਡ ਨਾਲ ਬੀਜ ਨੂੰ ਜ਼ਰੂਰ ਸੋਧੋ।
ਆਹ ਹੁਣ ਆਪਾਂ ਫੰਗੀਸਾਈਡ ਦਾ ਘੋਲ ਕਿਸਾਨ ਭਰਾਵੋ ਦੇਖ ਲਓ ਵੀ ਸਾਡੇ ਕਿਸਾਨ ਭਰਾ ਮਲਕੀਤ ਜੀ ਇਹ ਤਿਆਰ ਕਰੀ ਬੈਠੇ ਆ ਘੋਲ। ਤਾਂ ਇਹਦੇ ਵਿੱਚ ਜਿਵੇਂ ਬਾਈ ਜੀ ਨੇ ਦੱਸਿਆ ਵੀ 30 ਤੋਂ 40 ਮਿੰਟ ਆ ਜਿਹੜਾ ਉਹ ਅਸੀਂ ਭਿਉਂ ਕੇ ਰੱਖਣਾ।
ਤਾਂ ਇਹਦੇ ਵਿੱਚ ਕੀ ਹੈ, ਜਿਸ ਤਰ੍ਹਾਂ ਬੀਜ ਹੈ ਆਪਾਂ ਅਲੱਗ ਪਾਣੀ ਕੱਢਿਆ ਹੋਇਆ, ਕਿਉਂਕਿ ਆਪਾਂ ਇੱਕ ਮਾਡਲ ਦੇ ਤੌਰ ਤੇ ਤੁਹਾਨੂੰ ਵਿਖਾ ਰਹੇ ਹਾਂ। ਤੇ ਜਦੋਂ ਅਸੀਂ ਵੱਡੇ ਲੈਵਲ ਤੇ ਕਰਦੇ ਹਾਂ ਤਾਂ ਅਸੀਂ ਡਰਮਾਂ ਵੱਡਿਆਂ 'ਚ ਭਰ ਕੇ ਇਹਨੂੰ ਕਰਦੇ ਹਾਂ। ਤਾਂ ਜਿਵੇਂ ਆਪਾਂ ਬਾਲਟੀ ਵਿੱਚ ਕੱਢ ਲਿਆ, ਇਸ ਤਰ੍ਹਾਂ ਇਹਨੂੰ ਭਿਉਂ ਦੇਣਾ। ਆਹ ਵੇਖੋ, ਇਹ ਗੁੱਲੀਆਂ ਬਿਲਕੁਲ ਥੱਲੇ ਤੱਕ ਜਿਹੜੀਆਂ ਨੇ ਡੁੱਬ ਜਾਣ। ਤਾਂ ਹੁਣ ਇਹਨੂੰ ਲਗਭਗ ਜਿਹੜਾ ਨਾ 40 ਕੁ ਮਿੰਟ ਆਪਾਂ ਡੁੱਬੇ ਰਹਿਣ ਦਿਆਂਗੇ ਤੇ ਜਦੋਂ ਇਹ ਬੀਜ ਟਰੀਟ ਹੋ ਜਾਏਗਾ ਤੇ ਉਦੋਂ ਆਪਾਂ ਲਾ ਦਿਆਂਗੇ। ਇੱਥੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਣਾ ਚਾਹਾਂਗਾ।
ਜਿਸ ਤਰ੍ਹਾਂ ਗੰਨੇ ਨੂੰ ਲਾਉਣ ਦੀ ਵਿਧੀ, ਤਾਂ ਜਿਵੇਂ ਇਹ ਦੋ ਅੱਖ ਵਾਲਾ ਗੰਨਾ ਹੈ, ਤਾਂ ਦੋ ਅੱਖ ਵਾਲੇ ਗੰਨੇ ਨੂੰ ਅਸੀਂ ਇੱਦਾਂ ਨਹੀਂ ਸੁੱਟ ਦੇਣਾ, ਇੱਦਾਂ ਸੁੱਟ ਕੇ ਮਿੱਟੀ ਪਾ ਦੇਣੀ, ਉਹ ਗਲਤ ਹੋ ਜਾਊਗਾ। ਹੋਊਗਾ ਕਿ ਜੇ ਇੱਦਾਂ ਸੁੱਟ ਦੋਗੇ, ਜਿਵੇਂ ਆਹ ਇੱਕ ਅੱਖ ਹੈ, ਜੇ ਮੈਨੂੰ ਇਸ ਤਰ੍ਹਾਂ ਕਰਦਾ ਤਾਂ ਇਹ ਇੱਕ ਅੱਖ ਉੱਪਰ ਆ ਜਾਊਗੀ, ਇੱਕ ਥੱਲੇ ਚਲੀ ਜਾਊਗੀ। ਜਿਹੜੀ ਅੱਖ ਥੱਲੇ ਰਹਿ ਗਈ, ਉਹਨੇ ਇੱਧਰੋਂ ਜਦੋਂ ਉਹਨੇ ਫੁਟਾਰ ਕੀਤਾ ਤਾਂ ਇੱਥੇ ਗੰਨੇ ਦੀ ਉਨੀ ਮੋਟਾਈ ਜਾਂ ਟਿਲਰਿੰਗ ਨਹੀਂ ਹੋਣੀ ਜਿੰਨੀ ਇਹਨੇ ਦੇਣੀ ਹੈ। ਤਾਂ ਅਸੀਂ ਕਰਾਂਗੇ ਗੰਨੇ ਨੂੰ ਟੇਢਾ ਲਾਵਾਂਗੇ। ਲਾਉਣ ਦਾ ਤਰੀਕਾ ਕੀ ਹੈ? ਇਸ ਤਰ੍ਹਾਂ ਅੰਗੂਠਾ ਜਿਹੜਾ ਤੁਹਾਡਾ ਅੰਗੂਠਾ ਰੱਖੋ, ਅੰਗੂਠੇ ਨਾਲ ਐਂ ਰੱਖ ਦਿਓ, ਇਹ ਇੱਕ ਟਿਲਰ ਇੱਧਰੋਂ ਫਟਾਈ ਕਰੂਗਾ, ਇੱਕ ਇੱਧਰੋਂ ਕਰੂਗਾ, ਤਾਂ ਮਤਲਬ ਤੁਹਾਡੀ ਜਰਮੀਨੇਸ਼ਨ 100% ਹੋਊਗੀ ਤੇ ਝਾੜ ਵੀ ਵਧੀਆ ਆਊਗਾ। ਤੇ ਮਿੱਟੀ ਜਿਹੜੀ ਆ ਤੁਸੀਂ 2-2.5 ਇੰਚ ਤੋਂ ਵੱਧ ਗੰਨੇ ਦੇ ਉੱਤੇ ਜਿਹੜੇ ਬਿਜਾਈ ਸਮੇਂ ਨਹੀਂ ਪਾਉਣੀ।
ਇਹ ਗੱਲਾਂ ਦੀ ਜਾਣਕਾਰੀ ਹੈ ਕਿ ਜਦੋਂ ਅਸੀਂ ਗੰਨੇ ਦੀ ਬਿਜਾਈ ਕਰਨੀ ਹੈ ਤਾਂ ਇਸ ਤਰੀਕੇ ਦੇ ਨਾਲ ਗੰਨੇ ਦੀ ਕਟਾਈ, ਉਸ ਬੀਜ ਦੀ ਸੁਧਾਈ ਤੇ ਲਵਾਉਣ ਤੱਕ ਦਾ ਪ੍ਰੋਸੀਜਰ ਹੈ ਕਿ ਤੁਸੀਂ ਇਸ ਦਵਾਈ ਦੇ ਵਿੱਚ 30 ਤੋਂ 40 ਮਿੰਟ ਜਿਹੜੀ ਅਸੀਂ ਹੈ ਇਸ ਤਰੀਕੇ ਨਾਲ ਲਾਇਆ ਗੰਨਾ, ਤੁਸੀਂ ਹਮੇਸ਼ਾ ਇਸ ਵਿਧੀ ਨਾਲ ਲਾਉਣੇ ਹੋ। ਕੀ ਝਾੜ ਤੇ ਇਸ ਵਿਧੀ ਦੇ ਨਾਲ ਅਸਰ ਪੈਂਦਾ ਜੀ?
ਬਿਲਕੁਲ ਝਾੜ 'ਤੇ ਅਸਰ ਪੈਂਦਾ। ਜਦੋਂ ਬਿਮਾਰੀਆਂ ਨਾ ਹੋਣਗੀਆਂ ਤੇ ਸਾਡਾ ਆਟੋਮੈਟਿਕਲੀ ਝਾੜ ਵਧੂਗਾ, ਗੰਨੇ ਦੀ ਕੁਆਲਿਟੀ ਵੀ ਵਧੀਆ ਹੋਊਗੀ। ਪਰ ਇਹ ਗੰਨੇ ਦੀਆਂ ਜਦੋਂ ਅਸੀਂ ਗੁੱਲੀਆਂ ਲਾਉਣੀਆਂ ਨਾ, ਖਾਸ ਕਰਕੇ ਜੇਕਰ ਅਸੀਂ ਰਸਾਇਣਿਕ ਖੇਤੀ ਕਰਨੀ ਹੈ ਤਾਂ ਸਾਨੂੰ ਕੀ ਕਰਨਾ ਚਾਹੀਦਾ ਵੀ ਜਿਹੜੀ ਰੀਜੈਂਟ ਆਉਂਦੀ ਹੈ ਫਿਪਰੋਨਿਲ, ਤਾਂ ਉਹ ਜਿਹੜੀ ਹੈ ਲਗਭਗ 8 ਤੋਂ 10 ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਉਹ ਤੁਸੀਂ ਖੇਲੀਆਂ 'ਚ ਪਾ ਦੇਣੀ ਹੈ ਤੇ ਉਸ ਤੋਂ ਬਾਅਦ ਗੰਨਾ ਉੱਪਰ ਰੱਖ ਦੇਣਾ। ਉਹਦੇ 'ਚ ਕੀ ਹੈ, ਜਿਹੜੀ ਕੀੜੀ ਗੰਨੇ ਨੂੰ ਪੈਂਦੀ ਹੈ ਜਰਮੀਨੇਸ਼ਨ ਦੇ ਦੌਰਾਨ, ਉਦੋਂ ਉਹ ਨਹੀਂ ਪਊਗੀ ਤੇ ਗੰਨੇ ਦੀ ਜਿਹੜੀ ਉਹ ਬੜਵਾਰ ਹੈ ਜਾਂ ਉਹਦਾ ਫਟਾਰਾ ਵਧੀਆ ਹੋਊਗਾ। ਜਿਵੇਂ ਤੁਸੀਂ ਸਾਡਾ ਉੱਗਿਆ ਹੋਇਆ ਗੰਨਾ ਪਹਿਲਾਂ ਵੇਖ ਸਕਦੇ ਹੋ ਵੀ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਤੇ ਬੜਾ ਵਧੀਆ ਜਰਮੀਨੇਸ਼ਨ ਹੋਇਆ ਹੈ ਗੰਨੇ ਦਾ।
ਬਿਲਕੁਲ, ਇਸ ਗੰਨੇ ਦਾ ਤਾਂ ਫਟਾਰਾ ਜਿਹੜਾ ਉਹ ਪੂਰਾ ਵਧੀਆ ਹੋਇਆ ਹੋਇਆ।
ਇਹ ਦੋ ਅੱਖਾਂ ਵਾਲਾ ਗੰਨਾ ਹੈ ਜੀ। ਇਹ ਦੋ ਅੱਖਾਂ ਵਾਲਾ ਗੰਨਾ ਤੁਸੀਂ ਉਸ ਲਾਈਨ 'ਚ ਵਿਖਾ ਸਕਦੇ ਹੋ, ਇੱਧਰੋਂ ਵਿਖਾ ਸਕਦੇ ਹੋ। ਤਾਂ ਇਹਦੇ ਵਿੱਚ ਤੁਸੀਂ ਵੇਖੋ ਵੀ ਸਾਰੀਆਂ ਅੱਖਾਂ ਉੱਗੀਆਂ ਨੇ ਤੇ ਹਰ ਇੱਕ ਅੱਖ ਨੇ ਜਿਹੜਾ ਆਪਦਾ ਵਧੀਆ ਝਾੜ ਦੇਣਾ। ਤੇ ਅਸੀਂ ਇਹਦੇ ਵਿੱਚ ਨਾ ਜਗ੍ਹਾ ਵੀ ਘੱਟ ਲਈ ਹੈ, ਮਤਲਬ ਕਿ ਲਾਈਨ ਤੋਂ ਲਾਈਨ ਦੀ ਜਿਹੜੀ ਦੂਰੀ ਹੈ, ਲਾਈਨ ਤੋਂ ਲਾਈਨ ਦੀ ਦੂਰੀ ਹੈ ਸਾਡੀ, ਉਹ 4 ਫੁੱਟ ਹੈ। ਆਮ ਪੁਰਾਣੇ ਰੂਟੀਨ ਵਿੱਚ ਕੀ ਸੀਗਾ, 2.5 ਫੁੱਟ ਤੇ ਲਾ ਦਿੰਦੇ ਸੀ, ਉਹਦੇ ਵਿੱਚ ਗੰਨੇ ਦੀ ਜਿਹੜੀ ਮੋਟਾਈ ਘੱਟ ਆਉਂਦੀ ਸੀ। ਇਹਦੇ ਵਿੱਚ ਗੰਨੇ ਦੀ ਮੋਟਾਈ ਵੀ ਜ਼ਿਆਦਾ ਆਊਗੀ, ਝਾੜ ਵੀ ਜ਼ਿਆਦਾ ਆਊਗਾ ਤੇ ਜਿਹੜੇ ਤੁਹਾਡੇ ਬਾਕੀ ਲੇਬਰ ਖਰਚੇ ਉਹ ਵੀ ਬਚਣਗੇ।
ਜੀ ਬਿਲਕੁਲ ਜੀ, ਬਹੁਤ ਵਧੀਆ ਜਾਣਕਾਰੀ ਹੈ ਜਿਹੜੀ ਉਹ ਤੁਸੀਂ ਜਿਨ੍ਹਾਂ ਕਿਸਾਨ ਭਰਾਵਾਂ ਨੇ ਗੰਨਾ ਲਾਉਣਾ ਹੈ, ਕਿਉਂਕਿ ਗੰਨਾ ਲਾਉਣ ਤੋਂ ਪਹਿਲਾ ਸਟੈਪ ਹੀ ਇਹ ਹੈ ਕਿ ਅਸੀਂ ਉਹਨੂੰ ਕੱਟਣਾ ਕਿਵੇਂ ਹੈ ਤੇ ਅਸੀਂ ਬੀਜ ਨੂੰ ਸੋਧਣਾ ਕਿਵੇਂ ਹੈ। ਇਸ ਲੜੀ ਦੀ ਕੜੀ ਦੇ ਵਿੱਚ ਸਾਡੇ ਨਾਲ ਬਣੇ ਰਹੋ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਿਆ ਕਿ ਕਿਵੇਂ ਗੰਨੇ ਨੂੰ ਅਸੀਂ ਕੱਟਣਾ ਤੇ ਕਿਵੇਂ ਗੰਨੇ ਨੂੰ ਅਸੀਂ ਉਹਦੇ ਬੀਜ ਨੂੰ ਸੋਧ ਕੇ ਬਿਜਾਈ ਵਾਸਤੇ ਤਿਆਰ ਕਰ ਲੈਣਾ। ਅਗਲੀ ਵੀਡੀਓ ਦੇ ਵਿੱਚ ਬਾਈ ਜੀ ਸਾਨੂੰ ਇਹ ਜਾਣਕਾਰੀ ਦੇਣਗੇ ਕਿ ਅਸੀਂ ਇਹ ਸੋਧੇ ਹੋਏ ਬੀਜ ਨੂੰ ਫਿਰ ਬੀਜਣਾ ਕਿਵੇਂ ਹੈ ਤੇ ਕਿਹੜੀਆਂ ਦੋ ਚਾਰ ਗੱਲਾਂ ਦਾ ਧਿਆਨ ਰੱਖਣਾ। ਬਾਈ ਜੀ, ਬੀਜ ਸੋਧਣ ਬਾਰੇ ਤੁਸੀਂ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਔਲਖ ਸਾਹਿਬ ਬਹੁਤ ਬਹੁਤ ਧੰਨਵਾਦ। ਤੇ ਇੱਥੇ ਮੈਂ ਵੀ ਦੱਸਣਾ ਚਾਹੂੰਗਾ, ਮੇਰਾ ਇੱਕ YouTube channel ਵੀ ਹੈ fazilka farming, ਤੁਸੀਂ ਉਹਦੇ 'ਚ ਜਾ ਕੇ ਵੀ ਜਿਹੜਾ ਹੈ ਉਹ ਆਪਾਂ ਵੀਡੀਓ ਸਮੇਂ-ਸਮੇਂ 'ਤੇ ਪਾਉਂਦੇ ਰਹਿੰਦੇ ਹਾਂ ਤੇ ਉਹਦੇ ਵਿੱਚ ਵੀ ਜਾ ਕੇ ਵੀ ਬਿਜਾਈ ਦੇ ਸਮੇਂ ਜਾਂ ਗੰਨੇ ਦੇ ਬੀਜ ਦੀ ਕਟਾਈ ਸਮੇਂ ਕਿਸ ਤਰ੍ਹਾਂ ਕਟਾਈ ਕਰਦੇ ਹਾਂ, ਤਾਂ ਉਹ ਸਾਰਾ ਕੁਝ ਖੇਤ ਦੀ ਤਿਆਰੀ, ਉਹ ਸਾਰੀਆਂ ਵੀਡੀਓ ਉੱਥੇ ਪਈਆਂ ਹੋਈਆਂ ਨੇ, ਤੁਸੀਂ ਜਾ ਕੇ ਵੇਖ ਸਕਦੇ ਹੋ।
ਜੀ ਬਿਲਕੁਲ ਜੀ, ਬਾਈ ਜੀ ਦਾ ਬੜਾ ਵਧੀਆ ਸਹਿਯੋਗ ਹੈ ਸਾਡੇ ਨਾਲ। ਤੇ ਜਿਵੇਂ ਮੈਂ ਪਹਿਲਾਂ ਵੀ ਇੱਕ ਬਾਈ ਨਾਲ ਵੀਡੀਓ ਕੀਤੀ ਹੈ ਤੇ ਮੈਂ ਤੁਹਾਨੂੰ ਦੱਸਿਆ ਕਿ ਬਾਇਓ ਦੇ ਵਿੱਚ ਅਸੀਂ ਬਾਈ ਜੀ ਹੋਰਾਂ ਦਾ ਲਿੰਕ ਵੀ ਰੱਖਿਆ, ਤੁਸੀਂ ਉੱਥੇ ਵੀ ਵਿਜ਼ਿਟ ਕਰ ਸਕਦੇ ਹੋ। ਤਾਂ ਅਗਲੀ ਵੀਡੀਓ ਦੇ ਵਿੱਚ ਸਾਡੇ ਨਾਲ ਬਣੇ ਰਹੋ ਕਿ ਬੀਜ ਨੂੰ ਅਸੀਂ ਕਿਵੇਂ ਬੀਜਣਾ, ਤੁਹਾਨੂੰ ਇਹ ਵੀ ਅਸੀਂ ਦਿਖਾਵਾਂਗੇ। ਤਦ ਤੱਕ ਲਈ ਦਿਓ ਆਗਿਆ, ਧੰਨਵਾਦ।